ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਨਾਮ ਹੈ ਜੀ ਤੁਹਾਡਾ?
ਜੀ ਗੁਰਮੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਜੀ ਚੱਕੀ ਪਿੰਡ ਆ।
ਇਹ ਜਿਹੜੀ ਇਹ
ਅੱਜ ਕਾਰਵਾਈ ਜਿਹੜੀ ਕੀਤੀ ਗਈ ਹੈ, ਤੁਹਾਡੀ ਜਗ੍ਹਾ ਦੇ ਉੱਤੇ ਹੋਈ ਹੈ?
ਹਾਂਜੀ।
ਤੁਹਾਡਾ ਮੁੰਡਾ ਨਸ਼ਾ ਵੇਚਦਾ?
ਨਹੀਂ ਜੀ, ਵੇਚਦਾ ਨਹੀਂ ਸੀ, ਖਾਂਦਾ ਜ਼ਰੂਰ ਸੀ।
ਕੀ ਨਾਮ ਹੈ ਤੁਹਾਡੇ ਬੇਟੇ ਦਾ?
ਸੁਖਪ੍ਰੀਤ ਹੈ ਜੀ। ਖਾਂਦਾ ਜ਼ਰੂਰ ਸੀਗਾ ਜੀ।
ਮਾਮਲਾ ਵੀ ਦਰਜ ਹੈ ਉਹਨਾਂ ਤੇ ਪਹਿਲਾਂ ਕੋਈ?
ਜੀ ਹੋਇਆ ਸੀ, ਹਾਂਜੀ, ਜਦੋਂ ਮੁੰਡਿਆਂ ਨਾਲ ਫਿਰਿਆ ਸੀਗਾ, ਹੋਇਆ ਸੀਗਾ।
ਕਿਸ ਚੀਜ਼ ਦਾ ਸੀਗਾ?
ਜੀ ਜਦੋਂ ਉਹਨਾਂ ਚਿੱਟੇ ਵਾਲੇ ਖਾਂਦਾ ਸੀਗਾ ਨਾਲ, ਆਪਾਂ ਇਹ ਨਹੀਂ ਕਹਿੰਦੇ ਨਹੀਂ ਖਾਂਦਾ।
ਜਗ੍ਹਾ ਤਾਂ ਪੰਚਾਇਤੀ ਦੱਸੀ ਜਾ
ਨਹੀਂ ਵੀਰ ਜੀ, ਪੰਚਾਇਤੀ ਨਹੀਂ ਹੈਗੀ ਸਾਡੀ ਲਈ ਹੋਈ।
ਰਿਕਾਰਡ ਹੈਗਾ ਵਾ?
ਹਾਂਜੀ, ਲਿਆ ਇਹਨਾਂ ਤੋਂ, ਜਿਨ੍ਹਾਂ ਤੋਂ ਲਿਆ ਸੀ ਜਗ੍ਹਾ, ਸਹੁਰੇ ਨੇ ਲਈ ਆ ਜੀ। ਮੈਂ ਤਾਂ ਆਪ ਕਿਸੇ ਦੇ ਆਈ ਹੋਈ ਆ, ਮੈਨੂੰ ਕੀ ਪਤਾ ਵਾ।
ਕਿੰਨੀ ਕੁ ਜਗ੍ਹਾ ਇਹ?
6 6.5 ਮਰਲੇ ਆ ਜੀ।
ਇਹ 6.5 ਮਰਲੇ ਹੈਗੀ ਹੈ ਜੀ ਇੰਨੀ?
ਇਹ ਨਹੀਂ ਹੈਗੀ ਜੀ, ਇਹ ਤਾਂ ਖੂਹ ਦੀ ਆ ਜਿਹੜੀ ਸਾਡੀ ਆਪਣੀ ਖਰੀਦੀ ਹੋਈ ਆ, 6.5 ਮਰਲੇ ਆ ਜੀ।
ਇਹ ਜਗ੍ਹਾ ਤੁਸੀਂ ਬਣਾਈ ਸੀਗੀ?
ਨਹੀਂ ਜੀ, ਮੇਰੇ ਸਹੁਰੇ ਇਹ ਡੰਗਰ, ਹਾਂਜੀ ਮੈਂ ਬੰਨਦੀ।
ਬਣਾਈ ਸੀ?
ਹਾਂਜੀ, ਮੈਂ ਬੰਨਦੀ ਸੀ।
ਇਹ ਪੰਚਾਇਤ ਦੀ ਜਗ੍ਹਾ ਜਾਂ?
ਜੀ ਮੈਨੂੰ ਨਹੀਂ ਪੰਚਾਇਤ ਦੀਆਂ, ਐ ਤਾਂ ਸਾਰੇ ਪਾਸੇ ਪਈ ਆ, ਮੈਂ ਖਾਲੀ ਸੀ, ਚੱਲ ਡੰਗਰ ਬੰਨ ਲੈਂਦੀ ਸੀ।
ਕੋਲੀਆਂ ਪਹਿਲਾਂ ਢਾਹ ਲਈਆਂ ਸੀ ਤੁਸੀਂ?
ਨਹੀਂ ਜੀ, ਹਾਂਜੀ ਢਾਤੀਆਂ ਸੀਗੀਆਂ, ਜਿੱਦਣ ਦਾ ਕਿਹਾ ਢਾਤੀਆਂ ਸੀਗੀਆਂ ਜੀ।
ਪਹਿਲਾਂ ਹੀ ਢਾਈਆਂ ਹੋਈਆਂ?
ਹਾਂਜੀ, ਢਾਤੀਆਂ ਸੀਗੀਆਂ।
ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀਤ ਉਰਫ ਲਾਡੀ ਨਾਂ ਦਾ ਇੱਕ ਪਰਸਨ ਹੈਗਾ, ਜਿਹਦੇ ਉੱਪਰ FIRs ਹੈ NDPS act ਦੇ ਅੰਡਰ, ਤੇ ਇਹਨੇ ਫਿਰ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ ਤੇ ਪੁਲਿਸ ਵੱਲੋਂ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ।
ਨਾ ਕਿੰਨੇ ਐਨਡੀਪੀਐਸ ਮੈਡਮ ਪਰਚੇ ਦਰਜ ਨੇ?
ਇਹਦੇ ਉੱਪਰ ਦੋ FIRs ਨੇ ਤੇ ਹੋਰ ਵੀ I think ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਏਗਾ ਤੇ ਪਹਿਲਾਂ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈਆਂ, ਹੈਰੋਇਨ ਦੇ ਹੀ ਮੇਨਲੀ ਉਹ ਪਰਚੇ ਹੈ ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਰੱਖ ਰਹੇ ਇਹਨੂੰ, ਸੋ that ਸਾਨੂੰ ਅਗਰ ਅੱਗੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੋਂ ਇਸ ਉੱਪਰ ਐਕਸ਼ਨ ਲੈਂਗੇ।
ਮੈਂ ਕਿਹੜੀ ਕਿਹੜੀ ਪ੍ਰਾਪਰਟੀ ਤੇ ਮੈਡਮ ਕਾਰਵਾਈ ਹੋ ਰਹੀ ਹੈ ਜੀ?
ਅੱਜ ਇੱਕ ਹੀ ਹੈਗਾ ਸੁਖਪ੍ਰੀਤ ਸਿੰਘ ਉਰਫ ਲਾਡੀ ਦਾ ਜੋ ਕਰ
ਨਹੀਂ, ਪ੍ਰਾਪਰਟੀ ਇੱਕੋ ਹੀ ਹੈ ਮੈਡਮ ਉਹਦੀ?
ਕਿੰਨੀ ਕੁ ਪ੍ਰਾਪਰਟੀ ਹੈਗੀ ਹੈ ਮੈਮ?
ਇੱਕੋ ਹੀ ਹੈਗਾ, ਇੱਕੋ ਹੀ ਹੈਗਾ ਤੇ ਇਹਨੇ ਅੱਗੇ ਜੋ ਆਪਣੇ ਘਰ ਤੋਂ ਬਾਹਰ ਪੰਚਾਇਤੀ ਥਾਂ ਦੇ ਉੱਪਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ, ਉਹਦੇ ਉੱਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ।
ਹੋਰ ਕਿੰਨੀ ਕੁ ਸੂਚੀ ਤਿਆਰ ਹੈ ਮੈਡਮ?
ਮੈਡਮ, ਇਹ ਅਰੈਸਟ ਹੈ ਕਿ ਮੈਡਮ ਕਿੱਥੇ?
ਕਿਸੇ ਕਿੰਨੇ ਕੁ ਹੋਰ ਮੱਛਰ ਇਲਾਕੇ ਤਸਕਰ ਨੇ, ਕਿੰਨੇ ਕੁ ਹੈਗੇ ਨੇ ਜੀ?
ਨਹੀਂ, ਸੂਚੀ ਨਹੀਂ ਹੁੰਦੀ ਜੀ। ਜਿਵੇਂ ਮੈਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ, ਇਹਨਾਂ ਦੇ ਉੱਪਰ 68F NDPS act ਦੇ ਅੰਡਰ ਕਾਰਵਾਈ ਹੋ ਸਕਦੀ ਹੈ, ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ। ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ, ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ, ਤਾਂ ਫਿਰ ਅਸੀਂ ਕੰਸਰਨ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕੰਸਰਨ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਹੁੰਦਾ, ਕਈ ਵਾਰੀ ਗਲਾਡਾ, ਕਈ ਵਾਰ ਪੰਚਾਇਤੀ ਵਿਭਾਗ, ਫਿਰ ਉਹ ਕੰਸਰਨ ਡਿਪਾਰਟਮੈਂਟ ਉਹਦੇ ਉੱਪਰ ਐਕਸ਼ਨ ਲੈ ਸਕਦਾ, ਜੋ ਲੀਗਲ ਐਕਸ਼ਨ ਬਣਦਾ ਹੈਗਾ। ਪੁਲਿਸ ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਈ ਹੋਈ।
ਪੁਲਿਸ ਜ਼ਿਲ੍ਹਾ Khanna ਵਿੱਚ ਹੁਣ ਤੱਕ ਕਿੰਨੇ ਤੇ ਤਸਕਰਾਂ ਦੇ ਪੀਲਾ ਪੰਜਾ ਚਲਾਇਆ ਜਾ ਚੁੱਕਿਆ ਜੀ?
ਹੁਣ ਤੱਕ I think 12 ਜਾਂ 13 ਹੋ ਚੁੱਕਾ ਹੈ। ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਇੱਦਾਂ ਦੀ ਨਿਕਲਦੀ ਹੈ ਤਾਂ ਕੰਸਰਨ ਡਿਪਾਰਟਮੈਂਟ ਨੂੰ ਅਸੀਂ ਨੋਟੀਫਾਈ ਕਰ ਦੇਂਗੇ ਤਾਂ ਕਿ ਉਹ timely and proper legal action ਲਿੱਤਾ ਜਾ ਸਕੇ।
ਜਿਹੜਾ
ਨਾ ਸਮਰਾਲਾ ਹਲਕੇ ਦੇ ਜਿਵੇਂ ਹੋਰ ਗੱਲ ਕਰੀਏ ਨਸ਼ਾ ਤਸਕਰਾਂ ਦੀ, ਕਈਆਂ ਦੀ ਜੋ ਪ੍ਰਾਪਰਟੀ ਦੀ ਜੋ ਜਾਣਕਾਰੀ ਲਿੱਤੀ ਗਈ ਨਗਰ ਕੌਂਸਲ ਵੱਲੋਂ, ਕਿ ਹੋਰ ਕੋਈ ਸਾਹਮਣੇ ਆਇਆ ਕਿਸੇ ਹੋਰ ਬਾਰੇ?
ਕੁਝ ਪ੍ਰਾਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦੇਂਗੇ 68F ਜੋ ਮੈਂ ਸੈਕਸ਼ਨ ਦੱਸਿਆ ਉਹਦੇ ਅੰਡਰ। ਤੇ ਜੋ ਇਲੀਗਲ ਨਿਕਲਦਾ ਹੈ, ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈਗਾ, ਡਿਊ ਪ੍ਰੋਸੈਸ ਹੁੰਦਾ ਹੈ, ਉੱਥੇ ਫਿਰ ਕੰਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਹੈ। ਜੋ ਅ ਪਰਸਨ ਹੁੰਦੇ ਜੋ ਅਕਿਊਜ਼ਡ ਹੈ, ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਔਰ ਐਕਸ਼ਨ ਪ੍ਰੋਪਰ ਲੀਗਲੀ ਐਕਸ਼ਨ ਲਿੱਤਾ ਜਾਂਦਾ ਹੈਗਾ ਤੇ ਨੋਟਿਸਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ।
ਮੈਂ ਯੁੱਧ ਨਸ਼ਿਆਂ ਵਿਰੁੱਧ ਪੁਲਿਸ ਜ਼ਿਲ੍ਹਾ Khanna 'ਚ ਹੁਣ ਤੱਕ ਕਿੰਨੇ ਪਰਚੇ ਦਰਜ ਕੀਤੇ ਗਏ? ਮੇਨ ਵੱਡੀ ਰਿਕਵਰੀ ਕੀ ਹੈ ਜੀ?
ਹੁਣ ਤੱਕ 370 ਤੋਂ ਵਾਧੂ 1 ਮਾਰਚ ਤੋਂ ਲੈ ਕੇ ਹੁਣ ਤੱਕ FIR ਦਰਜ ਹੋ ਗਈ ਹੈ। ਉਹਨਾਂ ਦੇ ਵਿੱਚੋਂ I think 450 ਤੋਂ ਉੱਪਰ ਜੋ ਡਿਫਰੈਂਟ ਡਿਫਰੈਂਟ ਕੈਟਾਗਰੀ ਦੇ ਤਸਕਰ ਅਰੈਸਟ ਹੋ ਚੁੱਕੇ ਤੇ ਉਹਨਾਂ ਦੇ ਉੱਪਰ, ਉਹਨਾਂ ਦੀ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਲਿੱਤਾ ਜਾ ਚੁੱਕਾ ਹੈ ਤੇ ਬਾਕੀ ਵੀ ਜੋ ਐਕਸ਼ਨ ਬਣਦਾ ਹੈਗਾ, ਕੁਝ ਇੱਦਾਂ ਦੇ ਹੁੰਦੇ ਜੋ ਪੁਰਾਣੇ ਟਾਈਮ 'ਚ ਕੰਮ ਕਰਦੇ ਸੀਗੇ ਤੇ ਹੁਣ ਉਹਨਾਂ ਨੇ ਛੱਡਤਾ ਹੈਗਾ ਤੇ ਉਹਨਾਂ ਦੇ ਉੱਪਰ ਫਿਰ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਕਰਦੇ ਤੇ ਕੁੱਲ ਮਿਲਾ ਕੇ I think 500 ਤੋਂ ਉੱਪਰ ਇੱਦਾਂ ਦੇ ਪਰਸਨ ਹੈ ਜਿਨ੍ਹਾਂ ਦੇ ਉੱਪਰ ਕੁਛ ਨਾ ਕੁਛ ਕੈਟਾਗਰੀ, ਕੁਛ ਨਾ ਕੁਛ ਐਕਸ਼ਨ ਹੋ ਚੁੱਕਾ ਹੈ।